ਪਰਮਾਤਮਾ ਦਾ ਦੂਜਾ ਰੂਪ ਅਖਵਾਉਣ ਵਾਲੇ ਡਾਕਟਰ ਜਿਨ੍ਹਾਂ ਵੱਲੋਂ ਮਰੀਜ਼ ਦਾ ਇਲਾਜ ਕਰਕੇ ਉਸ ਨੂੰ ਇੱਕ ਜੀਵਨਦਾਨ ਦਿੱਤਾ ਜਾਂਦਾ ਹੈ ਪਰ ਕਈ ਵਾਰ ਦੇਖਿਆ ਜਾਂਦਾ ਹੈ ਕਿ ਹਸਪਤਾਲ ਵਿੱਚ ਸਮੇਂ ਸਿਰ ਇਲਾਜ ਕਰਵਾਉਣ ਲਈ ਆਏ ਮਰੀਜ਼ਾਂ ਨੂੰ ਜੇਕਰ ਡਾਕਟਰ ਨਾ ਮਿਲਣ ਤਾਂ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿਸ ਦੇ ਚੱਲਦਿਆਂ ਸਾਡੀ ਫਾਸਟ ਵੀ ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਸਵੇਰ ਦੇ ਸਮੇਂ ਦੌਰਾਨ ਕੀਤਾ ਗਿਆ ਤਾਂ ਉੱਥੇ ਦੇਖਿਆ ਗਿਆ ਕਿ ਮਰੀਜ਼ ਆਪਣੇ ਇਲਾਜ ਲਈ ਡਾਕਟਰਾਂ ਦੀ ਉਡੀਕ ਕਰ ਰਹੇ ਸਨ ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦਾ ਨਿਰਧਾਰਿਤ ਸਮਾਂ ਸਵੇਰੇ 8 ਵਜੇ ਹੈ ਅਤੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਵੱਡੇ ਅੱਖਰਾਂ ਵਿੱਚ ਸਸਤੇ ਰੇਟ ਤੇ ਮਿਲਣ ਵਾਲੀਆਂ ਜੈਨਰਿਕ ਦਵਾਈਆਂ ਹੀ ਲਿਖਣ ਦੀ ਹਦਾਇਤ ਕੀਤੀ ਗਈ ਹੈ ਜਿਸ ਸੰਬੰਧੀ ਕੁਝ ਹੀ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਪਰ ਹਸਪਤਾਲ ਵਿੱਚ ਕੁਝ ਹੀ ਡਾਕਟਰ ਸਰਕਾਰ ਵੱਲੋਂ ਨਿਰਧਾਰਿਤ ਸਮੇਂ ਤੇ ਆਪਣੀ ਡਿਊਟੀ ਤੇ ਹਾਜ਼ਰ ਸਨ ਅਤੇ ਕਾਫੀ ਡਾਕਟਰਾਂ ਦੇ ਕਮਰਿਆਂ ਵਿੱਚ ਖਾਲੀ ਕੁਰਸੀਆਂ ਹੀ ਵੇਖਣ ਨੂੰ ਮਿਲਿਆ ਅਤੇ ਮਰੀਜ਼ ਆਪਣੇ ਇਲਾਜ ਲਈ ਦੁਹਾਈ ਲਗਾਉਂਦੇ ਦਿਖੇ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਇੱਥੇ ਸਿਕਰਯੋਗ ਹੈ ਕਿ ਬਲੱਡ ਬੈਂਕ ਵਿੱਚ ਵੀ ਮੁਲਾਜ਼ਮ ਆਪਣੀ ਡਿਊਟੀ ਤੇ ਨਹੀਂ ਦੇਖੇ ਗਏ ਸਵਾਲ ਇਹ ਉੱਠਦਾ ਹੈ ਕਿ ਜੇਕਰ ਕਿਸੇ ਨੂੰ ਐਮਰਜੈਂਸੀ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਖੂਨ ਕਿੱਥੋਂ ਅਤੇ ਕਿਸ ਕੋਲੋਂ ਲੈਣ ਆਉਣਗੇ ਸਾਡੀ ਫਾਸਟ ਨਿਊਜ਼ ਟੀਮ ਵੱਲੋਂ ਕਾਫੀ ਮਾਰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰਾਂ ਦੇ ਸਮੇਂ ਸਿਰ ਨਾ ਪਹੁੰਚਣ ਦੀਆਂ ਖਬਰਾਂ ਦਿਖਾਈਆਂ ਗਈਆਂ ਹਨ ਪਰ ਡਾਕਟਰਾਂ ਉੱਪਰ ਇਸ ਦਾ ਕੋਈ ਅਸਰ ਨਹੀਂ ਦਿਖ ਰਿਹਾ ਜਿਸ ਤੇ ਚੱਲਦਿਆਂ ਸਾਡੀ ਫਾਸਟ ਵੀ ਨਿਊਜ਼ ਟੀਮ ਵੱਲੋਂ ਜਦ ਸਰਕਾਰੀ ਮੈਡੀਕਲ ਕਾਲਜ ਤੇ ਡਾਇਰੈਕਟਰ ਪ੍ਰਿੰਸੀਪਲ ਰਾਜੀਵ ਦੇਵ ਕਰਨਾਲ ਗੱਲਬਾਤ ਕਰਨੀ ਚਾਹੀ ਤਾ ਉਹ ਵੀ ਆਪਣੇ ਦਫਤਰ ਵਿੱਚ ਮੌਜੂਦ ਨਹੀਂ ਸਨ ਗੁਰੂ ਨਾਨਕ ਹਸਪਤਲ ਦੇ ਡਾਕਟਰ ਕਰਮ ਸਿੰਘ ਦੀ ਵਾਰਡ ਦੇ ਜਿਹੜੇ ਡਾਕਟਰ ਰਜੇਸ਼ ਕਪੜਾ ਦੀ ਵਾਰਡ ਹੈ ਉਸ ਵਿੱਚ ਵੀ ਅਸੀਂ ਆਏ ਹਾਂ ਫਿਰ ਤੁਹਾਨੂੰ ਤਸਵੀਰਾਂ ਤੁਹਿੰਦੀਆਂ ਵੀ ਅਸੀਂ ਸਾਂਝੀਆਂ ਜ਼ਰੂਰ ਕਰਾਂਗੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਹਸਪਤਲ ਦੇ ਜਿਹੜੇ ਡਾਕਟਰ ਹਨ ਉਹ ਕਾਫੀ ਆਪਣੇ ਜਿਹੜੇ ਕੰਮ ਦੇ ਵਿੱਚ ਲੇਟ ਤੇ ਲਖੀਪੀ ਨਾਲ ਹੀ ਆ ਰਹੇ ਨੇ ਦੂਜੇ ਪਾਸੇ ਧੁੰਦ ਵੀ ਪਈ ਹੈ ਤੁਸੋ ਡਾਕਟਰ ਦੇ ਪੇਸ਼ ਕੁਮਾਰ ਦੀ ਅਸੀਂ ਕਮਰੇ ਦੇ ਪਰ ਤਸਵੀਰਾਂ ਜੂਸਾਂ ਜਿਆ ਕਰਾਂਗੇ ਇਥੇ ਵੀ ਦੇਖਣੇ ਹੋ ਸਕਦਾ ਡਾਕਟਰ ਆਏ ਵੀ ਹੋਣ ਪਰ ਪਰ ਮੇਰੇ ਖਿਆਲ ਨਾਲ ਜਿੱਦਾਂ ਬਾਹਰ ਕੁੰਡੀ ਲੱਗੀ ਹੈ ਮੈਂ ਆਪਣੇ ਸਹਿਯੋਗੀ ਨੂੰ ਕਹਾਂ ਕਿ ਇੱਕ ਵਾਰੀ ਕੁੰਡੀ ਦੇ ਦਰਸ਼ਨ ਜਰੂਰ ਤੁਹਾਨੂੰ ਕਰਵਾ ਦੇ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਦੇ ਸਾਹਦੇ ਕਮਰੇ ਦੇ ਪਰ ਡਾਕਟਰ ਸੁਪੇਸ਼ ਕੁਮਾਰ ਜਿਹੜੇ ਉੱਥੇ ਨਹੀਂ ਆਏ ਹਨ ਸੋ ਉਹਨਾਂ ਦੇ ਜਿਹੜੇ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਹੈ ਅਤੇ ਤਸਵੀਰਾਂ ਹੋਰ ਸਾਂਝੇ ਕਰਨਾ ਵੀ ਚਾਹਾਂਗੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕੁਝ ਸਟਾਫ ਮੈਂਬਰ ਆਏ ਵੀ ਹਨ ਆਪਣੀ ਡਿਊਟੀ ਕਰ ਵੀ ਰਹੇ ਹਨ ਮੈਂ ਉਹਦੀਆਂ ਤਸਵੀਰਾਂ ਤੁਹਾਨੂੰ ਜਰੂਰ ਸਾਂਝੇ ਕਰਾਂਗਾ ਡਾਕਟਰ ਅਰਜੇਸ਼ ਕਪੜਾ ਦੇ ਕਮਰੇ ਦੇ ਬਾਹਰ ਖੜੇ ਅਸੀਂ ਉਹਨਾਂ ਦੇ ਰੂਮ ਆ ਉਹਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਡਾਕਟਰ ਸਾਹਿਬ ਦੇਖਿਆ ਤੁਸੀਂ ਲਾਈਟਾਂ ਬੰਦ ਹਨ ਇਹਦੇ ਤੇ ਡਾਕਟਰ ਸਾਹਿਬ ਨਹੀਂ ਆਏ ਨਾ ਲਗਭਗ 8:20 ਦਾ ਟਾਈਮ ਹੋ ਚੁੱਕਾ ਹੈ ਅਜੇ ਇੱਥੇ ਸਪਾਈ ਹੋ ਰਹੀ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਅਗਰ ਟਾਈਮ ਡਾਕਟਰ ਦਾ ਟਾਈਮ 8 ਵਜੇ ਦਾ ਆਉਂਦਾ ਤਾਂ ਸੋ ਡਾਕਟਰਾਂ ਨੂੰ ਵੀ 8 ਵਜੇ ਆਉਣ ਜਿਹੜੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੂੰ ਆਪਣੀ ਡਿਊਟੀ ਸਮਝ ਦੇ ਦੀਆਂ ਕਿਉਂਕਿ ਜੇ ਸਫਾਈ ਜਦੋਂ 8 ਵਜੇ ਜੇ ਸਫਾਈ ਸ਼ੁਰੂ ਕਰ ਰਹਿਣ ਕਿਦਰ ਫਿਰ ਜਿਹੜੇ ਮਰੀਜ਼ ਆ ਸਿਰ ਘੱਟਾ ਤੇ ਉਹਨਾਂ ਦੇ ਸਿਰ ਤੇ ਪੈਣਾ ਉਹ ਸੋ ਆਪਣਾ ਇਲਾਜ ਕਰਵਾਣਾ ਹੁੰਦੇ ਨਾ ਕਿ ਇੱਥੋਂ ਧੂੜ ਮਿੱਟੀ ਲੈਣ ਵਾਸਤੇ ਆਉਂਦੇ ਹਨ ਤਾਂ ਡਾਕਟਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਅਤੇ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਕਿ ਜੇ ਦੀ ਡਿਊਟੀ ਹੈ ਉਹ ਟਾਈਮ ਸ਼ਰਪ ਕੀਤੀ ਜਾਵੇ ਤਾਂ ਜੋ ਜਿਹੜੇ ਇੱਥੇ ਮਰੀਜ਼ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਹਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਜਿਹੜਾ ਅੱਜ ਤੋਂ ਹੁਣ ਓਪੀਟੀ ਵਿੱਚ ਆਏ ਆ ਤਾਂ ਉੱਥੇ ਵੀ ਦੇਖ ਲੈਣੇ ਕਿ ਡਾਕਟਰ ਸਾਹਿਬ ਬੈਠੇ ਹੈ ਉਹਨੇ ਕਿ ਨਹੀਂ ਬਰੇ ਲੱਗਦਾ ਹੈ ਤਸਵੀਰਾਂ ਵਿੱਚ ਡਾਕਟਰ ਸਾਹਿਬ ਇੱਥੇ ਬੈਠੇ ਨਹੀਂ ਹਨ ਸ਼ੀਟ ਖਾਲੀ ਹੈ ਪਰ ਨਾਲ ਉਹਨਾਂ ਦੇ ਸਹਾਇਕ ਜ਼ਰੂਰ ਬੈਠੇ ਹੋਏਗਾ ਨਾ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਜੀ ਸਰ ਡਾਕਟਰ ਸਾਹਿਬ ਨਹੀਂ ਆਏ ਅੱਜ ਬਾਹਰ ਚਲੋ ਹਾਂਜੀ ਬਾਹਰ ਚਲੋ ਆਪ ਨਹੀਂ ਹਮ ਤੋ ਬਾਹਰ ਚਲੇ ਜਾਈਏ ਡਾਕਟਰ ਸਾਹਿਬ ਬਾਹਰ ਸਰ ਆ ਰਹੇ ਹੈ ਬਾਹਰ ਆ ਜਾਈਏ ਚਲੋ ਬਾਹਰ ਆ ਜਾਈਏ ਆ ਬਾਹਰ ਚਲੋ ਲੋ ਆ ਗਈ ਬਾਹਰ ਆ ਡਾਕਟਰ ਨਹੀਂ ਆਇਆ ਤੁਸੀਂ ਦਵਾਈ ਦੇਣਵਾਇਆ ਤੁਹਾਨੂੰ ਦਵਾਈ ਮਿਲ ਗਈ ਜੀ ਹਾਂਜੀ ਨਹੀਂ ਡਾਕਟਰ ਸਾਹਿਬ ਤੇ ਬੈਠੇ ਨਹੀਂ ਪਰਚੀ ਤੋਂ ਹਾਂ ਪਰਚੀ ਦਿਖਾ ਦੇ ਕੋਈ ਜੋ ਮੈਂ ਆਪਣੇ ਸਹਾਇਕ ਨੂੰ ਕਹਾਂਗਾ ਕਿ ਤੁਹਾਨੂੰ ਸਲਿੱਪ ਦੇ ਜ਼ਰੂਰ ਦੇ ਇੱਕ ਵਾਰੀ ਦੇ ਦੇਖ ਲਓ ਕਿਉਂਕਿ ਦੂਜੀ ਵਾਰ ਜਿਹੜੀ ਮੈਡੀਕਲ ਡਾਇਰੈਕਟਰ ਵੱਲੋਂ ਇੱਕ ਲੈਟਰ ਲਿਖੀ ਗਈ ਸੀ ਕਿ ਜਿਹੜੇ ਡਾਕਟਰ ਹਨ ਉਹ ਆਪਣੀ ਜਿਹੜੀ ਲਿਖਾਈ ਕਰਦੇ ਪਰਚੀ ਕਰਦੇ ਉਸ ਨੂੰ ਕੈਪੀਟਲ ਹਕਮਾਂ ਵਿੱਚ ਲਿਖਣ ਅਤੇ ਜਨਰਿਕ ਦਵਾਈਆਂ ਜਿਆਦਾ ਜਿਆਦਾ ਲਿਖਣ ਪਰ ਤੁਸੀਂ ਦੇਖ ਸਕਦੇ ਕਿ ਜਦੋਂ ਅਸੀਂ ਡਾਕਟਰ ਕਪਿਲਾ ਦੀ ਵਾਰਡ ਦੇ ਵਿੱਚ ਆਪੀਡੀ ਵਿਆਹ ਰਹੇ ਆ ਹੁਣ ਆਪੀਡੀ ਦੇ ਬਾਹਰ ਖੜੇ ਆ ਜਦੋਂ ਅਸੀਂ ਉਹਨਾਂ ਦੇ ਸਹਾਇਕ ਨਾਲ ਗੱਲ ਕਰਨੀ ਗਈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ ਪਰ ਡਾਕਟਰ ਸਰ ਕਿਤੇ ਨਾ ਕਿਤੇ ਆਪਣੀ ਸੀਟ ਤੇ ਨਹੀਂ ਬੈਠੇ ਹੋਏ ਸਨ ਪਰ ਜੁੱਦੇ ਬੱਚੇ ਸਹਾਇਕ ਜਿਹੜੇ ਹਨ ਉਹ ਹੀ ਮਰੀਜ਼ਾਂ ਨੂੰ ਦਵਾਈਆਂ ਲਿਖ ਕੇ ਦੇ ਰਹੇ ਹਨ ਜਦੋਂ ਗੱਲ ਕੀਤੀ ਮਰੀਜ਼ਾਂ ਨਾਲ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਨ ਜੀ ਮੈਂ ਨਹੀਂ ਜੀ ਤੇ ਵਿਆਹ ਤੋਂ ਕਿਤੋਂ ਜਗਦੇ ਆ ਜਗਦੇ ਤੋਂ ਤੇ ਮਿਲ ਗਈ ਦਵਾਈ ਮਿਲ ਗਈ ਹਾਂ ਹਾਂ ਡਾਕਟਰ ਸਾਹਿਬ ਤੇ ਬੈਠੇ ਨਹੀਂ ਉਹ ਨਾਲ ਅੱਗੇ ਮੈਂ ਲੱ खड़ी ਆ ਨਾ ਉਹਨਾਂ ਥੋੜੀ ਜਿਹੀ ਰਹਿੰਦੀ ਸੀ ਮੇਰੀ ਤੇ ਉਹ ਲਿਖਾਉਣੀ ਸੀ ਮੈਨੂੰ ਬਿਲਕੁਲ ਜੀ ਮਰੀਜ਼ਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਡਾਕਟਰ ਸਾਹਿਬ ਆਏ ਨਹੀਂ ਬੈਠੇ ਪਰ ਉਹਨਾਂ ਦੀ ਥੋੜੀ ਦਵਾਈ ਰਹਿੰਦੀ ਸੀ ਉਹ ਹੀ ਲਿਖਵਾਉਣ ਵਾਸਤੇ ਆ ਮੈਂ ਗਨਾਨਗੋ ਹਾਂਜੀ ਮੈਂ ਹੱਡੀਆਂ ਵਾਲੇ ਡਾਕਟਰ ਨੂੰ ਫੜਾ ਹਾਂ ਕਮਰਾ ਨੰਬਰ 3 'ਚ ਪਰਚੀ ਬਣਵਾਈ ਆ ਤੇ ਪਰ ਡਾਕਟਰ ਸਾਹਿਬ ਹਾਲੇ ਆਏ ਨਹੀਂਗੇ ਉਹ ਤਾਂ ਹੈ ਹੀ ਆ ਜੀ ਪਰ ਇਹ ਆ ਵੀ ਹੁਣ ਡਾਕਟਰ ਸਾਹਿਬ ਨੂੰ ਦੇਖਣਾ ਚਾਹੀਦਾ ਜੀ ਮੈਂ ਕਿਹਾ ਜੂੜੀ ਪਾਉਂਦੀ ਐ ਇਹਨਾਂ ਦੀ ਹਣੀ ਤੇ ਆ ਕੇ ਮਰੀਜ਼ ਨੂੰ ਵੇਖਣਾ ਹਾਂਜੀ ਹਾਂਜੀ ਟਾਈਮ ਸੇ ਨਾਲ ਉਹਨਾਂ ਦੀ ਡਿਊਟੀ ਪਾਉਂਦੀ ਐ ਇਹਨਾਂ ਦੀ ਆ ਕੇ ਵੇਖਣਾ ਤੇ ਚਲੋ ਖੈਰ ਆ ਹੀ ਜਾਂਦੇ ਆ ਇਹਨਾਂ ਦੀ ਮਰਜ਼ੀ ਦੀ ਗੱਲ ਐ ਬੱਚੇ ਦੀ ਐ ਲੱਤ ਦਾ ਐਕਸ-ਰੇ ਕਰਾਉਣਾ ਐ ਤੇ ਬੈਠੇ ਨਹੀਂ ਆ ਨਹੀਂ ਆਏ ਨਹੀਂ ਇਹ ਕਹਿੰਦਾ ਵੇਟ ਕਰ ਰਹੇ ਹਾਂ ਟਾਈਮ ਕੀ ਹੋ ਚੁੱਕਾ ਹੁਣ ਤੱਕ ਬਰਾ ਟਾਈਮ ਵੈਸਾ 8:30 ਹੋਣ ਦਾ ਐ ਤੇ ਤਕਰੀਬਨ ਆ ਹੀਣਾ ਚਾਹੀਦਾ 8 ਵਜੇ ਨਾਲ ਤੁਸੀਂ ਦੋ ਰਹਿ ਗਏ ਮਨ ਹੋ ਗਏ 10 ਮਿੰਟ ਹੋ ਗਏ ਦੋ ਚੱਕਰ ਲਾ ਗਿਆ ਉਹਨਾਂ ਕਈ 5 ਮਿੰਟ ਕਈ ਪੰਜ ਮਿੰਟ ਪੰਜ ਸੌਤਾਂ ਮਿੰਟ ਤੋਂ ਅੰਬਰ ਸਰ ਸਰ ਇਹ ਤਾਂ ਤੁਹਾਨੂੰ ਪਤਾ ਹੀ ਹੈ ਜੋ ਗਰੀਬ ਬੰਦਾ ਫਿਰ ਕੰਮ ਦਾ ਵੀ ਹੁੰਦਾ ਹੈ ਤੇ ਜੇ ਨਾ ਆਵੇ ਤਾਂ ਪਰੇਸ਼ਾਨੀ ਤੇ ਆਉਣੀ ਹੋਣੀ ਹੈ ਕਿਹਨੂੰ ਨਹੀਂ ਆਉਣੀ ਚਾਹੀਦਾ ਕੀ ਹੋਣਾ ਚਾਹੀਦਾ ਬਸ ਮੌਜੂਦ ਹੋਵੇ ਜਿਹੜਾ ਆਪਣਾ ਡਾਕਟਰ ਮਿਲੂ ਨਾ ਹੁੰਦਾ ਟਾਈਮ ਨਾ ਹੁੰਦਾ ਪਰ ਟਾਈਮ ਨਾ ਬੰਦਾ ਕਦੇ ਜਾਣ ਆਲਾ ਪਹੁੰਦਾ ਕੰਮ ਕਰ ਤੇ ਜਾਣ ਆਲਾ ਪਹੁੰਦਾ ਗੱਲ ਤੇ ਇਹ ਪਰੇਸ਼ਾਨੀ ਹਰ ਕੋਣ ਮਦਦ ਨਾ ਕਰਨਾ ਪੈਂਦਾ ਵੇਹੇ ਟਾਈਮ ਕਿਨੇ ਵੇਦੋ ਹੈ ਹਾਂ ਤਕਰੀਬਨ ਟਾਈਮ ਦੇ ਨਾਲ 8 ਵਜੇ ਦਾ ਟਾਈਮ ਚੇਂਜ ਹੋਇਆ ਨਹੀਂ ਕੋਈ ਇਹਨਾਂ ਦਾ ਜੇ ਟਾਈਮ ਚੇਂਜ ਹੋਇਆ ਤਾਂ ਫਿਰ ਲਿਖ ਕੇ ਲਾਦਣਾ ਚਾਹੀਦਾ ਵੀ ਟਾਈਮ ਚੇਂਜ ਹੈਗਾ ਇਸ ਹਾਲ ਦਾ ਤੇ ਮੇਰੀ ਮੰਮੀ ਜੀ ਦੀ ਦਵਾਈ ਲੱਗੀ ਹੋਈ ਹੈ ਕਾਲੀ ਪੀਲੀ ਜੀ ਮੈਂ ਕਪੂਰਥਲੇ ਜ਼ਿਲ੍ਹੇ ਤੋਂ ਹਾਂ ਜੀ ਹਾਂ ਜੀ ਕਿੰਨੇ ਵਜੇ ਆਏ ਸੀ ਤੁਸੀਂ ਤੇ ਮੈਂ ਹੁਣ ਆਪਣੇ 8 ਆਪਣੇ 7:30 ਵਜੇ ਦਾ ਆਇਆ ਹਾਂ ਜੀ ਸਰ ਡਾਕਟਰ ਕਿੰਨੇ ਵਜੇ ਆ ਜਾਂਦੇ ਇਹਦੇ ਬਾਰੇ ਜੀ ਮੈਨੂੰ ਪਤਾ ਜੀ ਦੇਖੋ ਕਿੰਨਾ ਟਾਈਮ ਹੋ ਗਿਆ ਇਹ ਜੀ 7:30 ਹੁਣ 7:30 ਹੋਇਆ ਜੀ ਆਇਆ ਦਵਾਈ ਜਵਾਲਾ ਹਾਂਜੀ ਦਵਾਈ ਜਵਾਲਾ ਆਇਆ ਦਵਾਈ ਤੇ ਬੈਠੇ ਆ ਭਾਜੀ ਉੱਥੇ ਹੁਣ ਉਹ ਕਹਿੰਦੇ ਵੀ 2 ਮਿੰਟ ਵੇਟ ਕਰੋ ਨਹੀਂ ਜਿਨ੍ਹਾਂ ਨੇ ਦਵਾਈ ਤੁਹਾਡੀ ਦੇ ਨਹੀਂ ਆਏ ਹਾਂਜੀ ਜਿਨ੍ਹਾਂ ਨੇ ਤੁਹਾਡੇ ਕਾਲੀ ਪਿਣੀ ਕੋਈ ਨਹੀਂ ਹੋਏ ਨੇ ਭਾਜੀ ਹੁਣ ਮੈਨੂੰ ਨਹੀਂ ਪਤਾ ਆਏ ਆ ਕਿ ਨਹੀਂ ਆਏ ਸਾਹਮਣੇ ਤਾਂ ਹੈ ਨਹੀਂਗੇ ਨਹੀਂ ਹਾਂਜੀ ਵੇਟ ਕਰ ਰਹੇ ਹਾਂਜੀ ਵੇਟ ਕਰ ਰਹੇ ਹਾਂ 8 ਵਜੇ ਤੱਕ ਡਾਕਟਰਾਂ ਨੇ ਆਪਣੀ ਡਿਊਟੀ 'ਤੇ ਆ ਕੇ ਮਰੀਜ਼ਾਂ ਨੂੰ ਚੈੱਕ ਕਰਨਾ ਹੁੰਦਾ ਹੈ ਪਰ ਕਿਤੇ ਨਾ ਕਿਤੇ 8 ਵਜੇ ਤੋਂ ਆ ਕੇ ਜਦੋਂ ਫਾਸਟ ਫਾਟਵੇ ਦੀ ਟੀਮ ਨੇ ਵੇਖਿਆ ਕਿ ਵੱਖ-ਵੱਖ ਭਾਗਾਂ ਦੇ ਵਿੱਚ ਡਾਕਟਰ ਨਹੀਂ ਸਨ ਤੇ ਉਹਨਾਂ ਦੇ ਕਈਆਂ ਥਾਵਾਂ ਤੇ ਉਹਨਾਂ ਦੇ ਰੂਮ ਨੂੰ ਤਾਲੇ ਲੱਗੇ ਹੋਏ ਸਨ ਤੇ ਕਈਆਂ ਥਾਵਾਂ ਤੇ ਮਰੀਜ਼ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ ਪਰ ਕਿਉਂ ਜਦ ਕਿ ਡਾਕਟਰ ਲੱਖਾਂ ਰੁਪਏ ਆਪਣੀ ਤਨਖਾਹ ਲੈ ਰਹੇ ਹਨ ਤੇ ਫਿਰ ਉਹ ਟੈਨਸਰਾ ਕੇ ਮਰੀਜ਼ਾਂ ਨੂੰ ਕਿਉਂ ਨਹੀਂ ਵੇਖਦੇ ਇਸ ਦਾ ਮਤਲਬ ਹੈ ਕਿ ਉਹ ਵੀ ਨਹੀਂ ਚਾਹੁੰਦੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਸਾਹਿਬ ਘਰਾਂ ਦੇ ਵਿੱਚ ਹੀ ਮਰੀਜ਼ਾਂ ਨੂੰ ਵੇਖਦੇ ਹਨ ਤੇ ਹਸਪਤਾਲ ਦੇ ਵਿੱਚ ਬਹੁਤ ਹੀ ਘੱਟ ਟਾਈਮ ਦਿੰਦੇ ਹਨ ਪਰ ਅਸੀਂ ਹੁਣ ਅੱਜ ਆ ਕੇ ਜਦੋਂ ਸਿਰੇ ਵੇਖਿਆ 8 ਵਜੇ ਤੋਂ ਬਾਅਦ ਹੁਣ ਇਸ ਵੇਲੇ 8:30 ਦਾ ਟਾਈਮ ਹੋ ਚੱਲਿਆ ਹੈ ਪਰ ਡਾਕਟਰ ਅਜੇ ਵੀ ਬਹੁਤ ਘੱਟ ਹਨ ਕਈਆਂ ਥਾਵਾਂ ਤੇ ਡਾਕਟਰ ਨਹੀਂ ਹਨ ਤੇ ਉਹਨਾਂ ਦੇ ਜੂਨੀਅਰ ਜਾਂ ਉਹਨਾਂ ਦੇ ਸਹਾਇਕ ਹੀ ਮਰੀਜ਼ਾਂ ਨੂੰ ਪਰਚੀਆਂ ਦੇ ਰਹੇ ਹਨ ਤੇ ਅਸੀਂ ਮਰੀਜ਼ਾਂ ਦੀ ਤੁਹਾਨੂੰ ਗੱਲਬਾਤ ਸੁਣਾਵਾਂਗੇ ਤੇ ਪਰਚੀਆਂ ਵੀ ਖਵਾਵਾਂਗੇ ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਪਰ ਕਿਤੇ ਨਾ ਕਿਤੇ ਇਹ ਸਰਕਾਰ ਚੁੱਪ ਕਿਉਂ ਹੈ ਸਰਕਾਰ ਨੂੰ ਚਾਹੀਦਾ ਹੈ ਕਿ ਜਦੋਂ ਉਹ ਇੰਨੀਆਂ ਮੋਟੀਆਂ ਤਨਖਾਹਾਂ ਇਹਨਾਂ ਡਾਕਟਰਾਂ ਨੂੰ ਦੇ ਰਹੀਆਂ ਹਨ ਤਾਂ ਤੇ ਡਾਕਟਰਾਂ ਦਾ ਵੀ ਫਰਜ਼ ਬੰਦਾ ਹੈ ਆਪਣੇ ਪੇਸ਼ੇ ਨਾਲ ਉਹ ਪਿਆਰ ਕਰਦੇ ਹੋਏ ਸਤਿਕਾਰ ਕਰਦੇ ਹੋਏ ਉਹ ਮਰੀਜ਼ਾਂ ਦੀ ਦੇਖਭਾਲ ਕਰਨ ਅਤੇ ਟਾਈਮ ਸਿਰ ਆਪਣੀਆਂ ਡਿਊਟੀਆਂ ਤੇ ਹਾਜ਼ਰ ਹੋਣ ਤੇ ਡਾਕਟਰ ਸਾਹਿਬ ਵੀ ਨਹੀਂ ਬੈਠਦੇ 9 ਵਜੇ ਦਾ ਟਾਈਮ ਹੈ ਨਾ ਤੇ ਹੁਣ ਜੀ ਮੈਡਮ 10 ਵਜੇ ਚਲੇ ਹਾਂਜੀ ਸ਼ਾਇਦ ਲੇਟ ਹੈ ਹਾਂਜੀ 10 ਵਜੇ ਨੇ ਜਿੱਤੇ ਮੈਂ ਲੜੈਣਾ ਨੂੰ ਪੁੱਛਿਆ ਕਿ ਦਰਸ਼ਨ ਕਿੰਨੇ ਵਜੇ ਆਣਾ ਤੇ ਇਹਨੇ ਦੱਸਿਆ ਕਿ ਕਿੰਨੇ ਵਜੇ ਆਣਾ। ਹਾਂ ਬੰਦੇ ਸਾਡੀ ਕੋਈ ਗੱਲ ਨਹੀਂ ਹੋਈ। ਅੱਛਾ। ਉਹ ਤਾਂ ਕੋਈ ਪੱਕਾ ਟਾਈਮ ਨਹੀਂ ਹੈ ਦਰਸ਼ਨ ਕੇ ਨਹੀਂ ਆਉਂਦੇ। ਨਹੀਂ ਆ ਜਾਂਦੇ ਨੇ 9 ਵਜੇ ਤੇ ਆ ਜਾਂਦੇ ਨੇ। ਤੇ ਹੁਣ ਤਾਂ 10 ਵਜੇ ਗਏ। ਸ਼ਾਇਦ ਕਿਸੇ ਕਾਰਨ ਰੇਟ ਨੂੰ ਇਹਦੇ ਆਦਨ ਨੂੰ। ਮੀਠੇ ਨੂੰ। ਕੀ ਆ ਦੀ ਦਵਾਈ ਤੁਸੀਂ ਲੈਣਾ ਇੱਥੇ ਉਸ। ਹੋਇਆ। ਜਪਰੀਸ਼ੀਰਵਾਦ ਦੇ। ਆਹ ਦਨੂ। ਆਹ ਆਹ ਦਨੂ ਸਿਆਦ ਜੀ। ਵੀਪੀ ਦਾਵਾ। ਔਰ ਸ਼ੁਕਰ ਦਾਵਾ ਕਦੋਂ ਦੇ ਆਏ ਸੀ ਹਾਂਜੀ ਕਦੋਂ ਦੇ ਆਏ ਸੀ ਆਹ ਹੋਣੇ ਆਏ ਕੜੀ ਕੜੀ ਗਈਆ 100 ਮਿਲੇ ਕਿ ਨਹੀਂ ਨਹੀਂ ਹਾਂ ਇਹ ਸਾਰੇ ਡਾਕਟਰਾਂ ਵਾਸਤੇ ਹੀ ਹਦਾਇਤ ਹੈ ਕਿ ਜੇਤੇ ਸਾਫ ਸੁਥਰੇ ਔਰ ਪੜਨ ਯੋਗ ਮਤਲਬ ਪ੍ਰੈਸਕ੍ਰਿਪਸ਼ਨ ਹੋਵੇ ਤਾਂ ਜੋ ਕੋਈ ਕਿਤੇ ਨੂੰ ਪ੍ਰੋਬਲਮ ਨਾ ਆਵੇ ਕੈਮਿਸ ਨੂੰ ਪੜਨ ਤੇ ਕਈ ਵਾਰੀ ਕਿਉਂਕਿ ਇਹ ਦੇਖਿਆ ਗਿਆ ਸੀ ਕਿ ਦਵਾਈ ਗਲਤ ਦਿੱਤੀ ਗਈ ਕਿਉਂਕਿ ਪੜਿਆ ਨਹੀਂ ਗਿਆ ਪ੍ਰੋਪਰਲੀ ਸੋ ਡੈਫੀਨਿਟਲੀ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬੋਲਡ ਲੈਟਰਸ ਚ ਕੈਪੀਟਲ ਲੈਟਰਸ ਤਾਂ ਕਿ ਉਹ ਪ੍ਰੋਪਰਲੀ ਪੜਿਆ ਜਾ ਸਕੇ ਇਹਦਾ ਇਹ ਤਾਂ ਅਸੀਂ ਅੱਗੇ ਵੀ ਆਪਣੇ ਜੂਨੀਅਰ ਡਾਕਟਰਸ ਨੂੰ ਵੀ ਪਾਸ ਔਨ ਕਰ ਦਿੱਤੀਆਂ ਤੇ ਇਹਦਾ ਕਾਫੀ ਹੱਦ ਤੱਕ ਪਾਲਨ ਸ਼ੁਰੂ ਹੋ ਚੁੱਕਾ ਹੈ ਡੇਲੀ ਤਾਂ ਦੇਖੋ 100 150 ਮਰੀਜ਼ ਤਾਂ ਆ ਹੀ ਜਾਂਦਾ ਹੈ ਓਪੀਡੀ ਵਿੱਚ ਅਸੀਂ ਤਾਂ ਸਾਲਟ ਹੀ ਲਿਖ ਦਿੰਦੇ ਆ ਹਾਂ ਹਾਂ ਮੋਸਟਲੀ ਕੋਈ ਕੋਈ ਹੈ ਬੜੀ ਹਾਈ ਐਂਡ ਦਵਾਈ ਜਿਹੜੀ ਕਿ ਸ਼ਾਇਦ ਜਨਰਿਕ ਚ ਨਹੀਂ ਹੁੰਦੀ ਉਹ ਸਾਨੂੰ ਲੱਗਦਾ ਹੈ ਕਿ ਪੇਸ਼ੇਂ ਨੂੰ ਲੋੜ ਹੈ ਤਾਂ ਭਾਵੇਂ ਲਿਖਿਆ ਸੀ 99% ਤਾਂ ਸੀ ਜਨਰਿਕ ਉਸ ਚ ਲਿਖ ਦਿੰਦੇ ਆ ਆਮੋਕਸੀਸਿਲਿਨ ਲਿਖ ਦਿੰਨੇ ਆ ਹਾਂ ਬਿਲਕੁਲ ਬਿਲਕੁਲ ਇਸ ਤਰ੍ਹਾਂ ਠੀਕ ਕਿਉਂਕਿ ਜਨੌਚ ਦੀ ਖੁੱਲੀ ਹੈ ਇੱਥੇ ਤੇ ਪੇਸ਼ੇਂ ਨੂੰ ਕਾਫੀ ਬੈਨੀਫਿਟ ਮਿਲ ਜਾਂਦਾ ਇਸ ਚੀਜ਼ ਦਾ ਜੋ ਨੋਛਦੀ ਹੈਗੀ ਹੈ ਅੰਦਰ ਉਹਦੇ ਨਾਲ ਫਿਰ ਕਾਫੀ ਬੈਨੀਫਿਟ ਮਿਲ ਜਾਂਦਾ ਹੈ ਉਹ ਅੱਛਾ ਉਹ ਤੋਂ ਬ੍ਰਾਂਡ ਆਟੋਮੈਟਿਕਲੀ ਜਿਹੜਾ ਬੈਟਰ ਹੁੰਦਾ ਉਹ ਦੇ ਦਿੰਦੇ ਨੇ ਉੱਥੇ ਜਿੱਥੇ ਨਰਸੋ ਪਹਿਲਾਂ ਬਹੁਤ ਪ੍ਰੋਪਗੈਂਡਾ ਦਾ ਰੋਲਾ ਸੀ ਵੀ ਬਹੁਤ ਜ਼ਿਆਦਾ ਕਮਿਸ਼ਨ ਤੇ ਦਵਾਈਆਂ ਲਿਖੇ ਜਾਂਦੀਆਂ ਸੀ ਸਾਹਮਣੇ ਮਿਲਦੀ ਹੈ तकरीबन उन बाद ऐसा कुछ ਵੀ ਨਹੀਂ ਹੈ हां ऐसा कुछ नहीं है कुछ नहीं है ऐसा मतलब ਜਨਰੀਕੀ ਹੁੰਦੀ ਹੈ ਮੋਸਟਲੀ ਆਯੁਸ਼ਮਾਨ ਹੁੰਦੇ ਆ ਬਾਕੀ ਸਾਰੀ ਜਨਰੀਕ ਦੀ ਜਿਹੜੀ ਮੈਡੀਸਨ ਅੰਦਰ ਅਵੇਲੇਬਲ ਜੀ ਅੰਦਰ ਹੀ ਹੁੰਦੀ ਹੈ ਔਰ ਇੱਕ ਇੱਕ ਹੋ ਰਹੀ ਹੈ ਹਦਾਇ ਜਿਹੜੇ ਡਾਇਰੈਕਟਰ ਮੈਡੀਕਲ ਵੱਲੋਂ ਵੀ ਜਿਹੜੇ ਡਾਕਟਰ ਪਿਛਲੇ ਪੂ ਲਿਖਣਗੇ ਉਹ ਸਾਡੇ ਹਰ ਸਲਿੱਪ ਦੇ ਆਪ ਮਤਲਬ ਕੈਪੀਟਲ ਚਾਈਨ ਦੇ ਵਿੱਚ ਲਿਖਣਗੇ ਹਾਂ ਕੈਮੀਕਲ ਵਰਦੇ ਵਿੱਚ ਹਾਂਜੀ ਜਿਹੜੀ ਵੀ ਉਹਦੇ ਸాల్ਟ ਨੇਮ ਹੁੰਦਾ ਸాల్ਟ ਨੇਮ ਲਿਖੀਦਾ ਆਪਾਂ ਜਨਰਿਕ ਵੀ 22 ਦਸੰਬਰ ਦਿਨ ਸੋਮਵਾਰ ਨੂੰ ਸਾਡੀ ਫਾਸਟਵੇ ਨਿਊ ਟੀਮ ਵੱਲੋਂ ਜਿਹੜਾ ਕਿ ਸਿਰੇ ਤੜਕਸਾਰ ਜਿਹੜਾ ਗੁਰਨਾਨਕ ਹਸਪੀਟਲ ਦਾ ਦੌਰਾ ਕੀਤਾ ਗਿਆ ਜਿਹਦੇ ਸਬੰਧ ਦੇ ਵਿੱਚ ਦੇਖਿਆ ਗਿਆ ਕਿ ਜਿਹੜੀਆਂ ਕਮੀਆਂ ਸੀਗੀਆਂ ਡਾਕਟਰ ਜਿਹੜੇ ਆਪਣੇ ਬਿਲਕੁਲ ਟੈਂਸ਼ਨ ਨਹੀਂ ਸੀਗੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਡਾਕਟਰਾਂ ਜਿਹੜਾ ਟਾਈਮ ਨਿਰਧਾਰਿਤ ਜਿਹੜਾ ਹੈਗਾ 8 ਵਜੇ ਤੋਂ ਪਹਿਲਾਂ ਦਾ ਉਹ ਉਥੇ ਮੌਜੂਦ ਹੋਣੇ ਚਾਹੀਦੇ ਆ ਔਰ ਜਿਹੜਾ ਮਰੀਜ਼ਾਂ ਨੂੰ ਜਿਹੜਾ ਇਲਾਜ ਆ ਵਧੀਆ ਮਿਲ ਸਕੇ ਉਹਦੇ ਸਬੰਧ ਦੇ ਵਿੱਚ ਇਹ ਜਦ ਹੀ ਪ੍ਰਿੰਸੀਪਲ ਦੇਵਗਨ ਹਰਾਨਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੀ ਸੀਟ ਤੇ ਮੌਜੂਦ ਨਹੀਂ ਸੀ ਔਰ ਪਿੱਛੇ ਵੀ ਕੁਝ ਦਿਨ ਪਹਿਲਾਂ ਵੀ ਸਾਡੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਕੈਮਰੇ ਦੇ ਅੱਗੇ ਆਨ ਤੋਂ ਮਨਾ ਕਰ ਦਿੱਤਾ ਤੇ ਸੂਤਰਾਂ ਤੋਂ ਕੁਝ ਹਵਾਲੇ ਤੋਂ ਕੁਝ ਚੀਜ਼ਾਂ ਪਤੀਆਂ ਲੱਗੀਆਂ ਨੇ ਕਿ ਉਹਨਾਂ ਦੇ ਬ੍ਰਦਰ ਵੀ ਕਿਤੇ ਇਥੇ ਹਸਪਤਾਲ ਚ ਦਾਖਲ ਕਰਵਾਏ ਗਏ ਨੇ ਕਿਸੇ ਚੀਜ਼ ਨੂੰ ਲੈ ਕੇ ਪਰ ਉਹਨਾਂ ਨੂੰ ਲੱਗਦਾ ਸ਼ਾਇਦ ਉੱਥੇ ਕੁ ਸਵਾਲਾਂ ਕੀਤੇ ਜਾਣ ਸ਼ਾਇਦ ਉ ਤਾਂ ਕੈਮਰੇ ਦੇ ਪਿੱਛੇ ਭੱਜ ਰਹੇ ਨੇ ਤਾਂ ਸਰਕਾਰ ਨੂੰ ਸੋਚਣ ਦੀ ਲੋੜ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਨਿਰਧਾਰਿਤ ਟਾਈਮ ਡਾਕਟਰਾਂ ਨੂੰ ਦਿੱਤਾ ਗਿਆ ਲੋਕਾਂ ਦੀ ਸਹੂਲਤ ਦੇ ਲਈ ਸੋ ਮਰੀਜ਼ਾਂ ਦੀ ਸਹੂਲਤ ਲਈ ਡਾਕਟਰਾਂ ਨੂੰ ਆਪਣੇ ਸਮੇਂ ਸਿਰ ਆਉਣ ਦੀ ਲੋੜ ਹੈ ਤੇ ਪੰਜਾਬ ਸਰਕਾਰ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਹੈ ਜਿਹੜੇ ਡਾਕਟਰ ਨਹੀਂ ਆ ਰਹੇ ਉਹਨਾਂ ਤੇ ਜ਼ਰੂਰ ਕੋਈ ਬੰਦਾ ਜਿਹੜਾ ਸਿਸਟਮ ਹੈ ਹੋਣਾ ਚਾਹੀਦਾ ਕੈਮਰਾਮੈਨ ਸੁਨੀਲ ਦੇ ਨਾਲ ਸੁਚੀਲ ਸ਼ਰਮਾ ਫਾਸਟੇ ਨਿਊਜ਼ ਅੰਮ੍ਰਿਤਸਰ